University of Toronto ਨੇ ਆਪਣੇ ਐਡਮਿਨਿਸਟ੍ਰੇਟਿਵ ਸਟਾਫ ਦੇ ਲਈ ਇੱਕ ਵੱਡਾ ਫੈਸਲਾ ਕੀਤਾ ਹੈ। ਯੂਨੀਵਰਸਿਟੀ ਨੇ ਕਿਹਾ ਕਿ ਜਨਵਰੀ 2026 ਤੋਂ ਸਟਾਫ ਫੁੱਲ ਟਾਈਮ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਕੈਂਪਸ ਦੇ ਵਿੱਚ ਆ ਕੇ ਕੰਮ ਕਰੇ। ਇਹ ਫੈਸਲਾ ਉਸ ਟ੍ਰੈਂਡ ਦੇ ਨਾਲ ਮਿਲਦਾ ਜੁਲਦਾ ਹੈ ਜਿਸ ਵਿੱਚ ਕੈਨੇਡਾ ਦੇ ਕਈ ਇੰਸਟੀਟਿਊਸ਼ਨ ਤੇ ਬੈਂਕਸ ਦੇ ਸਮੇਤ ਕੈਨੇਡਾ ਸਰਕਾਰ ਦੇ ਕਾਮਿਆਂ ਨੂੰ ਵਾਪਸ ਦਫ਼ਤਰਾਂ ਦੇ ਵਿੱਚ ਬੁਲਾਇਆ ਜਾ ਰਿਹਾ ਹੈ। ਇਸ ਮੌਕੇ ਯੂਨੀਵਰਸਿਟੀ ਤੋਂ ਪ੍ਰੈਜ਼ੀਡੈਂਟ ਮਿਲੇਨੀ ਏ ਵੁਡਿਨ ਨੇ ਸਟਾਫ ਨੂੰ ਮੀਮੋ ਦੇ ਵਿੱਚ ਲਿਖਿਆ ਹੈ ਕਿ University of Toronto ਦੇ 1 ਲੱਖ ਤੋਂ ਵੱਧ ਵਿਦਿਆਰਥੀਆਂ ਦੇ ਲਈ ਕੈਂਪਸ ਲਾਈਫ ਵਧੀਆ ਬਣਾਉਣ ਦੇ ਲਈ ਲਗਾਤਾਰ ਸਟਾਫ ਦੀ ਮੌਜੂਦਗੀ ਦੀ ਲੋੜ ਹੈ, ਜਿਨ੍ਹਾਂ ਕਿਹਾ ਕਿ ਫੇਸ ਟੂ ਫੇਸ ਕੰਮ ਕਰਨ ਦੇ ਨਾਲ ਹੋਰ ਜ਼ਿਆਦਾ ਵਧੀਆ ਹੁੰਦਾ ਕੰਮ ਤੇ ਵਿਦਿਆਰਥੀਆਂ ਨੂੰ ਛੇਤੀ ਦੇ ਨਾਲ ਮਦਦ ਮਿਲ ਜਾਂਦੀ ਹੈ। ਪਰ ਇਹ ਵੀ ਮੰਨਿਆ ਗਿਆ ਕਿ ਕੁਝ ਸਟਾਫ ਦੇ ਲਈ ਇਹ ਬਦਲਾਅ ਇੱਕਦਮ ਚੁਣੌਤੀ ਭਰਿਆ ਹੋ ਸਕਦਾ ਹੈ। ਜੋ ਇਹ ਕੈਂਪਸ ਨੇ ਜਨਵਰੀ 2026 ਤੋਂ ਗ੍ਰੈਜੂਅਲ ਸ਼ਿਫਟ ਕਰਦੇ ਹੋਏ full time office attendance implement ਕਰਨਗੇ, ਜਿੱਥੇ ਕਿ ਹੁਣ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਜਨਵਰੀ 2026 ਤੋਂ ਸਟਾਫ ਨੂੰ ਜੋ ਯੂਨੀਵਰਸਿਟੀ ਦੇ ਵਿੱਚ ਆ ਕੇ ਹੀ ਕੰਮ ਕਰਨਾ ਪਵੇਗਾ। ਇਸ ਮੌਕੇ ਕਾਮਿਆਂ ਦੀ ਯੂਨੀਅਨ ਨੇ ਆਪਣਾ ਬਿਆਨ ਵੀ ਇਸ ਦੇ ਉੱਤੇ ਸਾਂਝਾ ਕੀਤਾ ਹੈ। ਯੂਨੀਅਨ ਨੇ ਕਿਹਾ ਕਿ ਇਸ ਨੋਟਿਸ ਦਾ ਇਹ ਮਤਲਬ ਨਹੀਂ ਹੈ ਕਿ ਹਰ ਕੋਈ ਤੁਰੰਤ 5 ਦਿਨ ਕੈਂਪਸ ਦੇ ਵਿੱਚ ਆ ਕੇ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਉਹਨਾਂ ਨੇ ਸਟਾਫ ਨੂੰ ਭਰੋਸਾ ਦਿੱਤਾ ਹੈ ਕਿ ਜੋ ਮੌਜੂਦਾ ਚੋਣ ਦਿੱਤੀ ਜਾ ਰਹੀ ਹੈ ਘਰ ਤੋਂ ਹੀ ਕੰਮ ਕਰਨ ਦੀ, ਹਜੇ ਉਹ ਪ੍ਰਭਾਵਿਤ ਨਹੀਂ ਹੋਵੇਗੀ। ਜੇਕਰ ਕਿਸੇ ਮੈਨੇਜਰ ਨੇ ਅਜਿਹੇ ਸਿਸਟਮ ਨੂੰ ਬਦਲਣ ਦੀ ਇੱਕਦਮ ਕੋਸ਼ਿਸ਼ ਕੀਤੀ ਤਾਂ ਯੂਨੀਅਨ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ ਕਿ ਯੂਨੀਅਨ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ, ਜਿਸ ਤੋਂ ਬਾਅਦ ਉਹ ਅਜਿਹੇ ਮੈਨੇਜਰ ਦੇ ਉੱਤੇ ਕੋਈ ਐਕਸ਼ਨ ਲੈ ਸਕਦੇ ਨੇ। University of Toronto ਤੋਂ ਇਲਾਵਾ ਓਨਟੇਰੀਓ ਸੂਬਾ, ਸਿਟੀ ਆਫ ਆਟਵਾ ਤੇ ਕਈ ਵੱਡੇ ਬੈਂਕ ਜਿਵੇਂ ਕਿ RBC ਤੇ TD, ਇਹ ਵੀ 2026 ਤੋਂ ਆਪਣੇ ਸਟਾਫ ਦੇ ਲਈ ਫੁੱਲ ਟਾਈਮ ਅਟੈਂਡੈਂਸ ਨੂੰ ਲਾਜ਼ਮੀ ਕਰ ਰਹੇ ਨੇ।